1999। ਇੱਥੇ ਕਿੱਥੇ ਬੈਠੇ ਆ? ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਸਿੰਘ ਜੀ, ਮੈਂ ਸ਼ਹੀਦ ਸੁਖਪਾਲ ਸਿੰਘ ਸੰਘੇੜਾ ਦਾ ਭਤੀਜਾ ਜੀ। ਉਹਨਾਂ ਦਾ ਜਨਮ 10 ਅਕਤੂਬਰ 1976 ਨੂੰ ਪਿੰਡ ਸੋਢੀਵਾਲਾ ਵਿਖੇ ਹੋਇਆ। ਉਹਨਾਂ ਦਾ ਜੀ ਸ਼ਹੀਦੀ ਦਿਨ 24 ਜੂਨ 2000 ਸੰਨ ਨੂੰ ਸ਼ਹੀਦ ਹੋਏ ਜੀ। ਉਹਨਾਂ ਦੇ ਪਰਿਵਾਰ ਵਿੱਚ ਮਾਤਾ ਪਿਤਾ ਅਤੇ ਭੈਣ ਭਰਾ, ਦੋ ਭਰਾ ਅਤੇ ਇੱਕ ਭੈਣ ਸੀ। ਉਹਨਾਂ ਦੀ ਸ਼ਹੀਦੀ ਤੋਂ ਬਾਅਦ ਛੋਟੇ ਭਰਾ ਜਗਰਾਜ ਸਿੰਘ ਨੂੰ ਨੌਕਰੀ ਮਿਲੀ ਅਤੇ ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਈਆ ਮਿਲਿਆ ਉਸ ਟਾਈਮ 'ਤੇ ਅਤੇ ਗੌਰਮੈਂਟ ਸਰਕਾਰ ਵੱਲੋਂ ਨੌਕਰੀ ਦਿੱਤੀ ਗਈ ਅਤੇ
ਉਹਨਾਂ ਦੇ ਯਾਦ ਦੇ ਵਿੱਚ ਪਿੰਡ ਦੇ ਵਿੱਚ ਕੀ ਕੀ ਬਣਿਆ?
ਉਹਨਾਂ ਦੀ ਯਾਦ ਵਿੱਚ ਹੀ ਪਿੰਡ ਵਿੱਚ ਯਾਦਗਾਰੀ ਗੇਟ ਬਣਿਆ ਹੋਇਆ ਅਤੇ ਪਿੰਡ ਸੋਢੀਵਾਲਾ ਦੇ ਗੁਰਦੁਆਰਾ ਸਿੰਘ ਸਭਾ ਵਿੱਚ ਉਹਨਾਂ ਦਾ ਬੁੱਤ ਲਗਾਇਆ ਗਿਆ ਹੈ। ਪ੍ਰਾਇਮਰੀ ਸਕੂਲ ਜੋ ਕਿ ਉਹਨਾਂ ਦੇ ਨਾਮ 'ਤੇ ਹੈ। ਇੱਕ ਸੜਕ ਬਣੀ ਹੋਈ ਹੈ ਉਹਨਾਂ ਦੇ ਨਾਮ 'ਤੇ, ਜੋ ਕਿ ਪਿੰਡ ਸੋਢੀਵਾਲਾ ਤੋਂ ਪਿੰਡ ਸਾਧੂ ਵਾਲੇ ਨੂੰ ਜਾ ਰਹੀ ਹੈ। ਵੱਡੀ ਜੰਗ ਹੋਈ ਉਸ ਟਾਈਮ 'ਤੇ ਇਹ ਗਸ਼ਤ ਕਰ ਰਹੇ ਸੀ ਅਤੇ ਅੱਤਵਾਦੀਆਂ ਨੇ ਹਮਲਾ ਕਰ ਦਿੱਤਾ ਹੈ। ਉਸ ਟਾਈਮ 'ਤੇ ਚਾਰ ਫੌਜੀ ਸ਼ਹੀਦ ਹੋਏ ਅਤੇ ਚਾਰ ਅੱਤਵਾਦੀ ਇਹਨਾਂ ਨੇ ਮਾਰੇ। ਅਤੇ ਮੋਢੇ 'ਤੇ ਗੋਲੀ ਲੱਗੀ ਹੋਈ ਸੀ, ਇੱਕ ਸਿਰ ਵਿੱਚ ਗੋਲੀ ਲੱਗੀ ਹੋਈ, ਸਿਰ ਵਾਲੀ ਗੋਲੀ ਦਾ ਪਤਾ ਨਹੀਂ ਲੱਗਿਆ ਕਰਕੇ ਇਹਨਾਂ ਦੀ ਸ਼ਹੀਦ ਹੋ ਗਿਆ ਜੀ।
ਤਾਂ ਅੱਜ ਵੀ ਉਹਨਾਂ ਦਾ ਕਮਰਾ ਉਵੇਂ ਹੀ ਸਜਾਇਆ ਹੋਇਆ, ਕੀ ਕੀ ਹੈਗਾ ਕਮਰੇ?
ਹਾਂਜੀ, ਬਿਲਕੁਲ ਜੀ, ਉਹਨਾਂ ਦੀ ਯਾਦ ਵਿੱਚ ਕਮਰਾ ਅਸੀਂ ਸਜਾ ਕੇ ਰੱਖਿਆ ਹੋਇਆ ਹੈ। ਇੱਕ ਬੈੱਡ ਲੱਗਾ ਹੋਇਆ ਉਹਨਾਂ ਦਾ ਅਤੇ ਏਸੀ ਬਕਾਇਦਾ ਲਾਇਆ ਹੋਇਆ ਅਸੀਂ। 24 ਜੂਨ ਨੂੰ ਜਦੋਂ ਵੀ ਬਰਸੀ ਹੁੰਦੀ ਹੈ, ਅਖੰਡ ਪਾਠ ਸਾਹਿਬ, ਅਖੰਡ ਪਾਠ ਰਖਾਏ ਜਾਂਦੇ ਹਨ ਅਤੇ ਗੁਰਦੁਆਰੇ ਸਿੰਘ ਸਭਾ ਵਿੱਚ ਭੋਗ ਪਾਏ ਜਾਂਦੇ ਹਨ, ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ।
ਤਾਂ ਅੱਜ ਕਿਵੇਂ ਯਾਦ ਕਰਦੇ ਹੋ ਉਹਨਾਂ ਮਹਾਨ ਸ਼ਹੀਦਾਂ ਨੂੰ ਜਾਂ ਆਪਦੇ ਸ਼ਹੀਦ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੇ ਬਲੀਦਾਨ ਨੂੰ?
ਹਾਂਜੀ, ਅਸੀਂ ਉਹਨਾਂ ਦੇ ਕਰਕੇ ਇੱਥੇ ਬੈਠੇ ਹੋਏ ਹਾਂ। ਉਹਨਾਂ ਨੇ ਦੇਸ਼ ਦੀ ਖਾਤਰ ਅਤੇ ਸਾਡੇ ਖਾਤਰ ਬਹੁਤ ਕੁਛ ਕੀਤਾ। ਅਸੀਂ ਜੇ ਉਹ ਨਾ ਹੁੰਦੇ ਤਾਂ ਅਸੀਂ ਇੱਥੇ ਚੈਨ ਦੀ ਰੋਟੀ ਨਹੀਂ ਖਾ ਸਕਦੇ। ਸਾਨੂੰ ਸਾਰਿਆਂ ਨੂੰ ਦੇਸ਼ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਅਤੇ ਦੇਸ਼ ਭਗਤੀ ਦੇ ਜਜ਼ਬੇ ਨੂੰ ਕਾਇਮ ਰੱਖਣਾ ਚਾਹੀਦਾ ਹੈ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨੌਜਵਾਨਾਂ ਨੂੰ ਵੱਧ ਤੋਂ ਵੱਧ ਅੱਗੇ ਆਉਣਾ ਚਾਹੀਦਾ ਅਤੇ ਭਰਤੀ ਹੋਣਾ ਚਾਹੀਦਾ ਹੈ ਫੌਜ ਵਿੱਚ, ਤਾਂ ਜੋ ਦੇਸ਼ ਲਈ ਕੁਛ ਕਰ ਸਕਣ।